ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਬਰਕਤਾਂ ਪਾਣ। ਹੁਣੇ ਅਸੀਂ ਆ ਰਹੇ ਹਾਂ ਬਾਜ਼ਾਰ ਤੋਂ ਤੇ ਅੱਜ ਧੁੱਪ ਤੇ ਬਹੁਤ ਸੋਹਣੀ ਹੈ, ਘਰੇ ਤੇ ਬਹੁਤ ਸੋਹਣੀ ਧੁੱਪ ਲੱਗ ਰਹੀ ਹੈ, ਪਰ ਅਸੀਂ ਗਏ ਸੀ ਆਪਣੇ ਸ਼ਹਿਰ ਕਿਸੇ ਕੰਮ ਤੇ ਇੰਨੀ ਜ਼ਿਆਦਾ ਠੰਡ ਸੀਗੀ ਨਾ, ਬੜਾ ਬੁਰਾ ਹਾਲ ਹੈ, ਜਿਵੇਂ ਨਾ ਬਰਫ਼ ਵਾਲੀ ਠੰਡ ਹੁੰਦੀ ਹੈ ਨਾ, ਬਰਫ਼ ਵਾਲੀ ਠੰਡ ਪੈ ਰਹੀ ਹੈ। ਹੁਣੇ ਬੱਚਿਓ ਤੁਹਾਨੂੰ ਡੈਡੀ ਲੈਣ ਚੱਲੇ ਸੀ ਸਕੂਲੇ।
ਮੈਂ ਕਿਹਾ ਵੈਨ ਨੂੰ ਖਰਾਬ ਹੋ ਗਈ ਹੈ।
ਅਸੀਂ ਤੇ ਲੈਣ ਚੱਲੇ ਸੀ ਡੈਡੀ।
ਖਰਾਬ ਹੋ ਗਈ।
ਹਾਂ, ਮੈਂ ਤੇਰੇ ਡੈਡੀ ਨੂੰ ਕਹਿ ਰਹੀ ਹਾਂ।
ਇੱਕ ਘੰਟਾ ਅਸੀਂ ਸਕੂਲੇ ਹੀ ਰਹੇ ਆ।
ਹਾਏ ਸਕੂਲੇ।
ਅਸੀਂ ਸਾਡੀਆਂ ਸਿਰਫ ਦੋ ਵੈਣਾਂ, ਇੱਕ ਫੁੱਫੜ ਦੀ, ਇੱਕ ਸਾਡੀ।
ਆਈ ਨੀ ਮੇਰੀ ਗੁੜੀਆ ਰਾਣੀ ਸਕੂਲੋਂ ਉਤਰਦੇ ਸਾਰ ਹੀ ਰੋਣ ਲੱਗ ਗਈ। ਉਹ ਕਿਹਨੇ ਮਾਰੀ? ਦੀਦੀ ਨੇ? ਨਹੀਂ ਨਹੀਂ ਨਹੀਂ, ਮਾਰਿਆ ਕਿਹਨੇ? ਕਿਹਨੇ ਮਾਰਿਆ? ਕਿਹਨੇ ਮਾਰਿਆ? ਮੈਂ ਤੁਹਾਡੇ ਵਾਸਤੇ ਗਿਫਟ ਲੈ ਕੇ ਆਈ ਹਾਂ, ਗਿਫਟ, ਗਿਫਟ ਲੈਣਾ, ਗਿਫਟ ਲੈਣਾ। ਨਹੀਂ ਮੇਰੀ ਨਿੱਕੀ ਜਿਹੀ ਧੀ ਆਂਦੇ ਸਾਰ ਹੀ ਲੜਨ ਲੱਗ ਗਈ। ਹੈਂ, ਲੜਾਈ ਕਿਉਂ ਕੀਤੀ ਪਹਿਲੇ ਦੱਸੋ?
ਰੈਮੂ, ਰੈਮੂ, ਰੈਮ, ਮੈਂ
ਪਹਿਲੇ ਕੱਪੜੇ ਚੇਂਜ ਕਰ ਲਈਏ, ਦੁੱਧ ਪੀ ਲਈਏ। ਦੀਦੀ ਤੂੰ ਚੁੱਪ ਕਰ ਜਾ।
ਬਹੁਤ ਸੁਣੋ ਡਾਇਲੋਗ ਸੁਣੋ, ਇਹਦੇ ਵਿੱਚ ਬੈਠੋ, ਇੱਥੇ ਡਾਇਲੋਗ ਸੁਣੋ ਮੇਰੇ ਕੋਲ।
ਹਾਂ।
ਤੇਰੀ ਨਾ ਮੈਂ ਸ਼ਿਕਾਇਤ ਲਾਉਣੀ ਮੈਮ ਨੂੰ, ਤੂੰ ਬਣੀ ਫਿਰਦੀ ਐ ਘੈਂਟ ਉੱਚੀ ਉੱਚੀ, ਤੇਰੇ ਨਾ ਮੈਮ ਕੋਲ ਮੈਂ ਪੰਜ ਚਪੇੜਾਂ ਮਾਰਾਂਗੀ ਇੱਥੇ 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 ਹੈ।
ਪਰ ਆਓ।
ਫਿਰ ਕਹਿੰਦੀ
ਹਾਏ ਮੇਰੇ ਕਿਉਂ ਮਾਰ ਰਹੀ
ਯਾਰ ਚਾਹ ਨਾ ਡੋਲ ਦੇ
ਕਹਿੰਦੀ
ਹੈ?
ਜੇ।
ਕਹਿੰਦੀ ਤੇਰੀਆਂ ਨਾ ਮੈਂ ਘਰੇ ਜਾ ਕੇ ਨਾ, ਮੈਂ ਘਰੇ ਜਾ ਕੇ ਨਾ ਕਾਚੂ ਲੈ ਕੇ ਤੇਰੀਆਂ ਲੱਤਾਂ, ਬਾਹਾਂ, ਮੂੰਹ ਆ ਵੀ ਆ ਵੀ, ਹੱਥ ਵੀ, ਲੱਤ ਵੀ, ਤੇਰਾ ਪੈਰ ਵੀ ਵੱਢ ਦੇਣਾ ਮੈਂ।
ਨਹੀਂ। ਵੀਰੂ ਦੀਦੀ ਰਹਿ ਮੈਂ।
ਉੱਚੀ ਉੱਚੀ ਲੱਗੀ। ਮੈਮ ਕਹਿੰਦੀ ਸਿਮਰਨ ਮੈਡਮ ਅੱਜ ਆਈ ਸੀ ਹੈ, ਕਹਿੰਦੀ ਇਹ ਤੁਹਾਡੇ ਘਰੇ ਇੰਨਾ ਕੌਣ ਬੋਲਦਾ? ਮੈਂ ਕਿਹਾ ਰਹਿਮ ਬੋਲਦੀ ਆ।
ਇਹ ਲੋ ਆਹੀ ਬਬਲ ਗੰਨ ਲਿਆਂਦੀ, ਕਿੱਥੇ ਲਿਆਂਦੀ?
ਨਹੀਂ, ਬਬਲ ਗਨ ਨਹੀਂ ਲਿਆਂਦੀ ਸੋਹਣੀਏ, ਅਸੀਂ ਗਿਫਟ ਲੈ ਕੇ ਆਏ।
ਚੁੱਪ ਕਰਕੇ ਫਿਰ ਦੇਵਾਂਗੇ ਤੁਹਾਨੂੰ।
ਮੇਰੇ ਰਹਿਣ ਵਾਸਤੇ ਅਸੀਂ ਗਿਫਟ ਲੈ ਕੇ ਆਏ, ਲੈਣਾ ਹੈ? ਪਹਿਲੇ ਇਹ ਚੇਂਜ ਕਰ ਲਓ, ਉਹਦੇ ਬਾਅਦ ਦੁੱਧ ਪੀ ਲਓ, ਫਿਰ ਤੁਹਾਨੂੰ ਬੜਾ ਸੋਹਣਾ ਗਿਫਟ ਦਵਾਂਗੇ
ਫੇਰ ਲਵਾਂਗੇ।
ਤੂੰ ਘੈਂਟ ਬਣੀ ਫਿਰਦੀ ਐ।
ਅਸੀਂ। ਮੇਰੇ ਪੁੱਤ ਵਾਸਤੇ, ਮੇਰੇ ਪੁੱਤ ਵਾਸਤੇ ਗਿਫਟ ਲੈ ਕੇ ਗਿਫਟ ਲੈ ਆ।
ਕਹਿੰਦੀ ਕਹਿੰਦੀ ਡੈਡੀ,
ਵੀਰੂ ਨੂੰ ਨਹੀਂ ਦੇਣਾ।
ਗਿਫਟ ਦਊਂਗੀ। ਆ ਫੜੀ ਇੱਕ ਮਿੰਟ।
ਡੈਡੀ ਉੱਚੀ ਸਾਰੀ ਬੋਲੀ, ਉੱਚੀ ਸਾਰੀ ਬੋਲੀ।
ਕਰਦਾ ਮੇਰੀ ਬਿੱਟੀ ਨੂੰ। ਮੈਂ ਵੀ ਚੁੰਮੀ ਯਾਰ, ਬੜੀ ਚੁੱਭਦੀ ਪਈ। ਇੱਕ ਅਸੀਂ ਫਿਰੋਜ਼ਪੁਰ ਗਏ, ਘਰੇ ਤੇ ਲੱਗ ਰਹੀ ਧੁੱਪ, ਘਰੇ ਧੁੱਪ ਲੱਗਦੀ ਪਈ ਐ।
ਹਾਂ, ਆਏ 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 ਆਏ।
ਇੰਨੀ ਠੰਡ।
ਓਏ ਹੋਏ, ਬਾਈਕ ਤੇ ਮੇਰੇ ਤੇ ਜੰਮ ਗਈ ਯਾਰ। ਮੇਰਾ ਤਾਂ ਮਨ ਕਰ ਰਿਹਾ ਸੀ ਵਾਪਸ ਮੁੜ ਜਾ ਘਰ ਨੂੰ, ਇੰਨੀ ਠੰਡ ਲੱਗੀ ਬਾਈਕ ਤੇ। ਔਰ ਮੈਂ ਸਿਰਫ ਆਹ ਹੀ ਕੋਟੀ ਪਾਈ ਹੋਈ ਸੀ ਸਿਰਫ।
ਮੈਂ ਧੁੱਪ ਬੜੀ ਪੈਂਦੀ ਪਈ ਪਿੱਛੋਂ।
ਬੜਾ ਬੁਰਾ ਹਾਲ ਰਿਹਾ ਯਾਰ, ਬਾਹਰ ਤੇ ਬੜੀ ਠੰਡ ਹੈ।
ਡੈਡੀ ਐਡੀ ਜ਼ੋਰ ਦੀ ਬੋਲੀ, ਕਹਿੰਦੀ ਤੂੰ ਵੱਖਰੀ ਘੈਂਟ ਬਣੀ ਫਿਰਦੀ, ਤੈਨੂੰ ਮੈਂ ਮੰਮੀ ਕੋਲ ਜਾ ਕੇ ਨਾ ਘਰੇ ਛਿੱਤਰ ਪਵਾਉਂਗੀ। ਸਿਮਰਨ ਮੈਮ ਕਹਿੰਦੀ ਤੁਹਾਡੇ ਘਰੇ ਨਾ ਕੌਣ ਬੋਲਦਾ? ਮੈਂ ਕਿਹਾ
ਰਹਿਮ, ਮੈਂ ਕਿਤੇ ਆਪਦੀ ਮਾਂ ਦਾ ਨਾਂ ਤੇ ਨਹੀਂ ਲੈਤਾ, ਮੇਰੀ ਮੰਮੀ ਬੋਲਦੀ ਹੈ ਨਾ।
ਨਾ ਰਹਿ ਨਾ ਬੋਲੀ ਆ, ਬੋਲੀ ਆ।
ਮੇਰੀ ਕੁੜੀ ਦੇ ਕੱਪੜੇ ਲਾਵੋ।
ਕਹਿੰਦੀ ਵੀਰ ਨੂੰ ਮੰਮੀ ਮੈਨੂੰ ਐ ਕਰਦੀ ਸੀ ਜਦੋਂ ਉਹਦੇ ਵੱਲ ਵੇਖੀ ਨਾ
ਆ ਮੈਂ
ਹੂੰ
ਹੈ ਕਰਦੀ ਐ ਮਾਰ ਕੇ ਥੱਲੇ ਹੋ, ਥੱਲੇ ਹੋ ਹੈ, ਤੇ
ਇੱਟਾਂ ਲਾਉਂਦੀ ਆ ਕੌਣ ਵੀਰੂ?
ਹੂੰ।
ਵੀਰ ਨੂੰ ਕਰਦੀ, ਵੀਰ ਨੂੰ ਕਰਦੀ।
ਕਿੱਥੇ ਲਾਉਂਦੀ? ਕਿੱਥੇ ਲਾਉਂਦੀ ਹੈ?
ਮੈਮ ਕੋਲੇ ਕਿੱਥੋਂ ਚਪੇੜਾਂ ਮਰਾਉਂਦੀ ਹੈ?
ਹਾਏ ਨੀ ਮੇਰੀ ਧੀ ਨੂੰ ਕਿਉਂ ਮਾਰਦੇ ਹੋ?
ਕਿੰਨੇ ਮਾਰੀ ਸੀ ਚਪੇੜ? ਚਪੇੜ ਕਿੰਨੇ ਮਾਰੀ ਸੀ? ਦੀਦੀ ਨੇ। ਉਹ ਯਾਰ ਦੀਦੀ
ਹੋਲੀ ਜਿਹੀ ਮਾਰੀ ਸੀ, ਹੋਲੀ ਜਿਹੀ
ਦੀਦੀ ਨੇ ਖਾਣੇ ਛਿੱਤਰ।
ਦੀਦੀ ਦੇ ਛਿੱਤਰ ਖਾਣੇ ਪੁੱਤ।
ਮਾਰੀ, ਬੋਲੀ ਆਂਦੀ, ਬੋਲੀ ਆਂਦੀ।
ਏ ਏ ਏ ਦੀਦੀ ਪਈ ਕਿ ਨਹੀਂ ਪਈ ਤੇਰੇ?
ਦੀਦੀ ਤੂੰ ਛਿੱਤਰ ਖਾਣੇ ਮੇਰੇ ਤੋਂ, ਤੇਰੀ ਕੁੜੀ ਨੂੰ ਮਾਰਿਆ।
ਕਹਿੰਦੇ ਤੇ ਤੇਰੇ ਕਹਿੰਦੇ ਤੈਨੂੰ ਡੈਡੀ, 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 ਗੱਲ ਤਾਂ ਸੁਣ।
ਬਸ ਮਾਰਿਆ। ਮੂੰਹ ਲਾਲ ਕਰਦਾ ਉਹਨੇ ਮਾਰਦੇ ਆ। ਵੀਰੂ ਫੜੀ ਮੂੰਹ ਲਾਲ ਕਰੀਏ, ਦੀਦੀ ਦਾ ਮੂੰਹ ਲਾਲ ਕਰੀਏ।
ਡੈਡੀ, ਗੱਲ ਸੁਣ, ਕਹਿੰਦੇ ਘਰੇ ਆ ਕੇ ਨਾ ਕਾਚੂ ਫੜ ਕੇ ਕਹਿੰਦੇ
ਏ ਏ
ਇੱਥੇ ਬੈਠ।
ਲੱਗੀ ਹੈ।
ਪਹਿਲੇ ਮੇਰਾ ਮੂੰਹ ਲਾਲ ਕਰਨਾ।
ਡੈਡੀ ਗੱਲ ਸੁਣ, ਡੈਡੀ ਗੱਲ ਸੁਣ, ਡੈਡੀ ਗੱਲ ਸੁਣ। ਕਹਿੰਦੀ ਘਰੇ ਆ ਕੇ ਨਾ ਕਾਚੂ ਫੜ ਕੇ ਤੇਰੀਆਂ ਮੈਂ ਲੱਤਾਂ ਬਾਹਾਂ ਮੈਂ ਐ ਕਰ ਲਿਆ, ਕਹਿੰਦੀ ਤੇਰੇ ਉਂਗਲਾਂ ਵੀ, ਤੇਰਾ ਆ ਵੀ,
ਕੀ ਕੀ ਗਿਫਟ? ਪਹਿਲੇ ਦੁੱਧ ਦੁੱਧ ਪੀਣਾ ਪਹਿਲੇ। ਬੜਾ ਸੋਹਣਾ ਗਿਫਟ ਹੈ, ਦੁੱਧ ਪੀ ਕੇ ਮਿਲਣਾ ਉਹ। ਦਵਾਂ ਦੁੱਧ
ਇਹ ਕਮ
ਆ ਵੀ।
ਦਵਾਂ?
ਮੈਨੂੰ ਗੁੱਸਾ ਚੜਾਵਾਂ, ਚੜਾ ਚੜਾ ਹੀ ਗੁੱਸਾ। ਆਹ ਤੇਰੀ ਪੜ੍ਹਾਈ, ਇਹ ਤੁਹਾਨੂੰ ਪੜ੍ਹਾਈ ਵੀ ਆਵੇ।
ਜਾਂ ਮੈਂ ਬੈਗ ਰੱਖ ਕੇ ਆਵਾਂ।
ਉਹਨਾਂ ਨੂੰ ਕਹੇ ਖੰਡ ਤੂੰ ਉਧਰ ਰੱਖ ਕੇ ਆਉਣੇ ਆ।
ਮੰਮੀ ਬਾਲਾ ਖਾ ਦੋ ਯਾਰ।
ਚੱਕੋ ਚੱਕੋ ਬੈ।
ਕੀ ਅਸੀਂ ਵੈਨ 'ਚ ਬੈਠੇ ਰਹੇ ਆ, ਸਾਡੀ ਵੈਨ ਵੀ ਉੱਥੇ ਖਰਾਬ ਹੋ ਗਈ। ਅਸੀਂ ਨੀ ਚੁੱਕਦੇ ਚੁੱਕਦੇ, ਅੱਜ ਤੁਸੀਂ ਰੱਖ ਕੇ ਆਓ।
ਤੁਹਾਡੇ ਵੱਡੇ ਵੀ ਚੁੱਕਣਗੇ, ਤੇਰਾ ਪਿਓ ਚੁੱਕੂਗਾ।
ਇਹਨੂੰ ਮੈਂ ਥੱਲੇ ਚੁੱਕਾਂ ਕੁਰਸੀ ਤੋਂ? ਇੱਕ ਮੈਂ ਉਹੀ ਕੁਰਸੀ ਹੈ, ਮੈਨੂੰ ਲੱਗਦਾ ਜਿਹੜੀ ਟੁੱਟੀ ਸੀ।
ਆ ਲੈ ਵੀਰੂ, ਰੱਖ ਕੇ ਤੂੰ ਪੁੱਤ ਉਹਦਾ ਬੈਗ।
ਮੇਰਾ ਵੀਰ ਸਿਆਣਾ ਹੀ ਨੀ, ਮੇਰਾ ਗੁੱਲੂ ਜਿਹਾ।
ਚੱਲ ਮੇਰਾ ਪੁੱਤ, ਆਰਾਮ ਦਾ ਲਈ ਜਾ, ਮੈਂ ਤੇਰਾ ਡੱਬਾ ਕੱਢ ਲਾਂ।
ਮੰਮਾ, ਵੀਰ ਵੀ ਗਾਣੇ ਬੜਾ ਬੰਦਾ।
ਵੀਰੂ, ਤੂੰ ਘੈਂਟ ਦਾ ਬਣਿਆ ਕਰ ਇੰਨਾ।
ਵੀਰੂ ਬਈ ਸਾਰੇ ਜਣੇ ਘੈਂਟ ਬਣਦੇ ਹੋ।
ਹਾਂ, ਘੈਂਟ ਬਣਦੇ ਜੇ ਤੁਸੀਂ।
ਆ ਭਲੀ ਮਾਨਸ ਜੀ ਐਵੇਂ ਹੀ ਆ ਗਈ ਦੁਨੀਆ ਤੇ ਹੈ, ਕਿਊਟ ਜੀ।
ਆ ਲਾ ਚੱਲ ਪਰਲੇ ਦਾ ਮੰਜੀ ਕਰਕੇ।
ਦੁੱਧੂ ਪੀ ਕੇ,
ਅਸੀਂ 2:30 ਵਜੇ ਆ ਜਾਣਾ ਹੀ ਘਰੇ, ਵੈਨ ਖਰਾਬ ਹੋ ਗਈ ਉੱਥੇ।
ਦੁੱਧੂ ਪੀ ਕੇ।
ਤੇ ਤੁਸੀਂ ਫੋਨ ਕਰ ਦਿੰਦੇ ਹੋ, ਮੈਂ ਲੈ ਆਉਂਦਾ।
ਅਸੀਂ ਚੱਲੇ ਆਂ ਬਈ ਛੱਤ ਤੇ। ਚਲੋ ਆ ਜਾਓ।
ਮੰਮੀ, ਮੈਂ ਨਹੀਂ ਲੈਣਾ ਗਿਫਟ, ਮੇਰੇ ਵਾਸਤੇ ਕੁਛ ਨਹੀਂ।
ਇੱਕ ਫਿਰ ਤੂੰ ਚਮਚਾ ਬਣਾ ਲਿਆ ਨਾ, ਛੇੜਖਾਨੀ ਪਾਤੀ ਉਹਨੂੰ।
ਉਹਨੇ ਆਪੇ ਕਿਹਾ ਮੈਂ ਵੀ ਚੱਲਾਂ, ਮੈਂ ਕਿਹਾ ਮੈਂ ਵੀ ਚੱਲ ਕੇ ਲੈਣਾ।
ਤੂੰ ਹੀ ਫੂਕ ਮਾਰੀ ਉਹਦੇ ਕੰਨ 'ਚ, ਮੈਂ ਸੁਣ ਲਿਆ ਸੀ।
ਮੇਰੇ ਵਾਸਤੇ,
ਆ ਜਾਓ ਜਲਦੀ ਆ ਜਾਓ,
ਮੇਰੇ ਵਾਸਤੇ ਕਿਹੜਾ? ਮੇਰੇ ਵਾਸਤੇ ਕੁਛ ਨਹੀਂ ਲੈ ਕੇ ਆਇਆ ਨਾ।
ਆ ਜਾਓ, ਆ ਜਾਓ, ਆ ਜਾਓ। ਡੈਡੀ ਜੀ ਵੀ ਆ ਗਏ ਨੇ ਗਿਫਟ ਲੈ ਕੇ। ਹੁਣ ਬਾਬਾ ਜੀ ਕਿਰਪਾ ਕਰਨ ਕਿ ਵੀਰ ਤੇ ਰਹਿਮ ਦੋਵੇਂ ਜਣੇ ਖੁਸ਼ ਹੋ ਜਾਣ ਵੇਖ ਕੇ ਜਿਹੜੀ ਚੀਜ਼ ਅਸੀਂ ਲੈ ਕੇ ਆਏ ਹਾਂ, ਬੜੇ ਦਿਨਾਂ ਤੋਂ ਮੰਗ ਰਹੇ ਸੀ।
ਕੀ ਕਰਾਂ ਵਾਸਤੇ ਆ?
ਨਹੀਂ ਉਹ ਤੁਹਾਡੇ ਦੋਵਾਂ ਵਾਸਤੇ ਆ, ਬਸ ਤੁਸੀਂ ਪ੍ਰੋਮਿਸ ਕਰੋ ਕਿ ਦੋਵੇਂ ਜਣੇ ਸ਼ੇਅਰ ਕਰਕੇ ਖੇਡੋਗੇ।
ਇੱਕ ਚੀਜ਼ ਦੇ ਪੈਸੇ ਦਾ ਮਤਲਬ
ਪਰ ਇਹ ਬੜੇ ਖਾ
ਪਹਿਲੇ ਪ੍ਰੋਮਿਸ, ਹਾਂ, ਦੋਵੇਂ ਜਣੇ ਸ਼ੇਅਰ ਕਰਕੇ ਖੇਡੋਗੇ, ਕਿਉਂਕਿ ਇਸ ਵਾਰੀ ਇੱਕ ਵਾਰੀ ਟਰਾਈ ਲੈ ਕੇ ਆਏ, ਟਰਾਈ।
ਐਵੇਂ ਕਿਹੜਾ ਨਜ਼ਰ ਲੱਗ ਜਾਂਦੀ, ਵਿਖਾ ਦੇ ਯਾਰ।
ਸਰਦਾਰ ਜੀ ਨੇ ਗਿਫਟ ਛੁਪਾਇਆ,
ਐਵੇਂ ਕਿਹੜਾ ਨਜ਼ਰ ਲੱਗ ਜਾਂਦੀ, ਵਿਖਾ ਦੇ ਡੈਡੀ, ਨਹੀਂ ਠੰਡ ਲੱਗਦੀ। ਮੈਨੂੰ ਗਾਓ,
ਗਿਫਟ ਛੁਪਾ ਕੇ ਰੱਖਿਆ ਹੈ।
ਨਾ ਨਾ।
ਜੰਨੇ ਸਬਾਉ ਖਤਰਾ ਦੇ।
ਠੰਡੀ ਠੰਡੀ ਹਵਾ।
ਲੰਮੇ ਪਿਓ।
ਲੰਮੇ ਪਾਓ, ਲੰਮੇ ਪਾਓ।
ਚਲੋ ਚੱਲ ਵੇਖੋ।
ਕਿਵੇਂ ਪਾਪ ਕੇ ਮੰਜੇ ਤੇ ਬਹਿ ਗਏ ਨੇ।
ਬੱਬਲ ਵਾਲੀ ਮਸ਼ੀਨ।
ਅਰੇ ਬਾਪ ਰੇ, ਨਹੀਂ ਪਸੰਦ ਆਈ ਵੀਰੂ?
ਹੋ ਜਾਓ, ਬਹਿ ਜਾਓ, ਹੋ ਜਾਓ।
ਲੈ ਗਿਫਟ ਖੋਲਣ ਤੋਂ ਪਹਿਲਾਂ ਹੀ ਵੀਰ ਰੋ ਪਿਆ।
ਆ ਵੇਖ।
ਓ ਤੂੰ ਕਿਹੜੀ ਗੱਲ? ਵੀਰੂ, ਵੀਰੂ ਵੇਖੀ ਕਿੱਡੀ ਸੋਹਣੀ ਚੱਲਦੀ ਹੈ।
ਹਾਂ ਆ।
ਦੇਖ ਤੂੰ ਵੀ ਸ਼ੇਰ ਕੋ। ਹਾਏ ਵੀਰੂ ਵੇਖੀ, ਵੀਰੂ ਵੇਖੀ ਕਿੱਡੀ ਸੋਹਣੀ ਹੈ ਨਾ। ਵੀਰੂ ਨੂੰ ਪਸੰਦ।
ਨਹੀਂ ਆਈ। ਕਮਲੇ, ਗੱਲ ਤੇ ਸੁਣ। ਕਮਲੇ, ਗੱਲ ਤੇ ਸੁਣ ਲਾ। ਵੀਰ ਨੂੰ ਖਿੱਚ ਕੇ ਲਿਆ। ਟੋਪੀ ਨਹੀਂ ਕਰਦੀ ਕੀ ਆ? ਨਾਰਾਜ਼ ਹੋ ਕੇ ਨਹੀਂ ਜਾਣ ਦੇਣਾ। ਓਏ ਪਾਪਾ ਬੁਲਾ ਰਹੇ। ਨਹੀਂ ਮੇਰਾ ਪੁੱਤ, ਆ ਜਾ ਤੂੰ, ਆ ਜਾ।
ਓਏ ਉਰਾਂ ਆ, ਕਿਵੇਂ ਕਰਦੇ ਜੇ? ਮੈਂ ਤਾਂ ਮੰਮੀ ਤੈਨੂੰ ਕਿਹਾ ਦੋ ਚੀਜ਼ਾਂ ਲੈ ਲਾ, ਇਹਨੇ ਇੱਕ ਹੀ ਲਿਆ ਉਦੋਂ।
ਸੁਣ ਤੇ ਲੈ ਯਾਰ ਵੀਰ, ਗੱਲ ਤੇ ਸੁਣ ਲੈ।
ਇੱਕ ਗੱਲ ਸੁਣ ਲੈ, ਤਿੰਨ ਵੀ ਲੈ ਦੂੰਗਾ ਸਵੇਰੇ।
ਜਦੋਂ ਵੀ ਅਸੀਂ ਕੋਈ ਗਿਫਟ ਜਾਂ ਚੀਜ਼ ਲੈ ਕੇ ਆਨੇ ਨਾ, ਕਦੀ ਖੁਸ਼ ਨਹੀਂ ਹੁੰਦੇ, ਰੋਣਾ ਹੀ ਰੋਣਾ ਇਹਨਾਂ ਨੇ।
ਇੱਕ ਮਿੰਟ ਵਿਖਾਈ, ਮੈਂ ਵਿਖਾਈ ਵੀਰ ਨੂੰ, ਵੀਰ ਨੂੰ ਵਿਖਾ ਦੋ। ਓਏ ਚਲਾ ਚਲਾ ਕੇ ਤੇ ਵੇਖ, ਚਲਾ ਕੇ ਵੇਖ। ਆ ਇੱਕ ਮਿੰਟ, ਚਲਾ ਕੇ ਵੇਖ, ਚਲਾ ਕੇ ਵੇਖ, ਫੜ ਫੜ।
ਮੇਰੇ ਪਗਲੇ, ਅਸੀਂ ਟੈਂਟ ਹਾਊਸ ਪੁੱਛ ਕੇ ਆਏ ਆ।
ਟੈਂਟ ਹਾਊਸ ਪੁੱਛ ਕੇ ਆਇਆ ਮੈਂ 5 5 650 ਦਾ। ਉਹ ਸਵੇਰੇ ਪਰਸੋਂ ਗਏ ਨਾ, ਫਿਰ ਲਿਆ ਦਾਂਗੇ ਤੁਹਾਨੂੰ।
ਵੱਡੇ ਵਾਲਾ, ਵੱਡੇ ਵਾਲਾ ਟੈਂਟ ਹਾਊਸ।
ਆਵੇ, ਤੁਹਾਨੂੰ ਲਿਆ ਦਾਂਗੇ।
ਠੀਕ ਹੈ। ਗੱਲਾਂ ਮਾੜੀਆਂ ਨਾ ਬੱਚਿਆਂ ਦੀਆਂ ਕਿ ਚੀਜ਼ ਲਿਆ ਕੇ ਵੀ ਦਈਏ।
ਯਾਰ ਤੁਹਾਨੂੰ ਸਾਰਾ ਕੁਝ ਮਿਲਦਿਆਂ ਮਿਲਦਿਆਂ ਤੇਰਾ ਮੂੰਹ ਨਹੀਂ ਸਿੱਧਾ ਹੁੰਦਾ ਪੁੱਤ। ਆਪ ਅਸੀਂ ਤੁਹਾਡੇ ਪਿੱਛੇ ਖਰੇ ਕੀ ਕੀ ਕਰੀਦਾ।
ਹਾਏ ਹਾਏ, ਕੀ ਬਾਤ ਹੈ, ਡੈਡੀ ਦਾ ਡਾਇਲੋਗ, ਕੀ ਬਾਤ ਹੈ ਯਾਰ।
ਮੰਮੀ, ਫਤਿਹ ਦਾ ਮਾਮਾ ਆਇਆ ਹੋਇਆ ਜੇ ਕਰਮਜੀਤ।
ਅੱਛਾ, ਕੋਈ ਗੱਲ ਨਹੀਂ। ਵੀਰੂ, ਮੇਰੀ ਗੱਲ ਸੁਣ।
ਦੇ ਦੇ।
ਛੇਤੀ ਨਾ ਮੁਕਾ ਲਿਆ ਏ।
ਤੁਹਾਨੂੰ ਕੱਲ ਕਿਹਾ ਸੀ ਨਾ, ਕੱਲ ਇਹ ਬਸੰਤ ਤੋਂ ਲੈ ਕੇ ਆਏ ਸੀ ਬਬਲ ਮਸ਼ੀਨ, ਉਹ ਰੇੜੀਆਂ ਤੇ ਜਿਹੜੀਆਂ ਮਿਲਦੀਆਂ, ਉਹ ਲੈ ਕੇ ਵੀ ਆਏ, ਬਟ ਉਹ 2 ਮਿੰਟ ਨਹੀਂ ਚੱਲੀ, ਖਰਾਬ ਹੋ ਗਈ।
ਕਿੱਡੀ ਘੈਂਟ ਓਏ।
ਠੀਕ ਹੈ, ਉਹ 100 ਰੁਪਏ ਦੀ ਆਈ। ਅੱਜ ਅਸੀਂ ਸ਼ਾਪ ਤੋਂ ਲੈ ਕੇ ਆਏ ਹਾਂ, ਟੌਏ ਸ਼ਾਪ ਤੋਂ, 300 ਰੁਪਏ ਦੀ।
ਵੀਰ ਨੂੰ ਵਿਖਾ ਦੋ, ਚਲਾ ਲੈਣ ਦੋ।
ਇਹ 300 ਰੁਪਏ ਦੀ ਮਸ਼ੀਨ ਆਈ, ਹੁਣੇ ਵਧੀਆ ਨਿਕਲੀ, ਕਿੰਨੇ ਸਾਰੇ ਬਬਲਸ ਬਣ ਵੀ ਗਏ ਨੇ।
ਵੀਰ ਵੀਰ ਗੱਲ ਸੁਣੇ, ਵੀਰ ਗੱਲ ਸੁਣ, ਪਹਿਲਾਂ ਇਹਨੂੰ ਮੁੱਕਰ। ਓਏ,
ਲੇਕਿਨ ਵੀਰ ਰੁੱਸ ਗਿਆ। ਵੀਰ ਦੀ ਡਿਮਾਂਡ ਸੀ ਟੈਂਟ ਹਾਊਸ ਦੀ, ਹੁਣ ਵੀਰ ਨੂੰ ਵੀ ਲਿਆ ਦਾਂਗੇ, ਹੈ ਨਾ ਬਈ?
ਉਹ ਮੰਮੀ, ਕਿੱਡਾ ਵੱਡੇ।
ਉਹ ਤੇਰੀ ਆ ਵੇਲੇ ਦੀਦੀ ਨੇ ਮੂੰਹ ਬਣਾਇਆ ਹੈ। ਉਹ ਤਾਂ ਵਾਰੀ ਵਾਰੀ ਸਭ ਨੂੰ ਚੀਜ਼ ਮਿਲੇਗੀ।
ਡੈਡੀ, ਇਹ ਬੜਾ ਥੋੜਾ ਹੈ।
ਇਹ ਉਹ ਆਂਦਾ ਸਰਫ ਦਾ ਬਣਾ ਕੇ ਪਾ ਲਿਆ ਜੀ ਵਾਧੂ।
ਇਹ ਬਣ ਜਾਂਦਾ ਹੁੰਦਾ ਹੈ, ਈਜ਼ੀ ਬਣ ਜਾਂਦਾ ਹੈ। ਹੁਣ ਵੀਰ ਨੂੰ ਚੁੱਪ ਕਰਾਓ ਬਾਈ।
ਸ਼ੀਸ਼ੀ ਨਾ ਗਵਾਇਆ, ਜੇ ਸ਼ੀਸ਼ੀ ਗਵਾਚ ਗਈ ਫੇਰ ਨਹੀਂ ਕੰਮ ਦੇਣਾ।
ਹੁਣ ਤੂੰ ਦੱਸ ਕੀ ਲੈਣਾ ਹੈ? ਰੈਮ ਨੇ ਬਬਲਸ ਮੰਗਾਏ ਸੀ, ਤੂੰ ਕੀ ਲੈਣਾ ਹੈ?
ਹੁਣ ਤੂੰ ਦੱਸ ਮੈਨੂੰ, ਟੈਂਟ ਹਾਊਸ ਲੈਣਾ, ਕੀ ਲੈਣਾ? Tent house.
ਨਹੀਂ ਪੁੱਤੂ, ਐਵੇਂ ਥੋੜੀ ਕਰੀਦਾ ਸੋਨੇ।
ਉਹ ਵੇਖ ਕਿੱਡੇ ਦੂਰ ਤੱਕ ਜਾਂਦੇ। ਇੱਕ ਫੜਾ ਨਾ ਕਰ, ਵੀਰ ਨੂੰ ਚਲਾ ਲੈਂਦੇ।
ਮੇਰੇ ਸੋਹਣਾ ਪੁੱਤ ਨਹੀਂ।
ਨਹੀਂ, ਮੈਂ ਨਹੀਂ ਚਲਾਣਾ, ਨਹੀਂ ਚਲਾਣਾ।
ਨਹੀਂ ਪੁੱਤ, ਤੈਨੂੰ ਜਾਣ ਨਹੀਂ ਚਲਾਣਾ। ਚੱਲ ਨਾ ਚਲਾ, ਫਿਰ ਚੁੱਪ ਤੇ ਕਰ ਜਾ।
ਅੱਛਾ, ਮੈਨੂੰ ਚਲਾਣਾ।
ਜਾਣ ਨਹੀਂ ਦੇਣਾ, ਜਾਣ ਨਹੀਂ ਦੇਣਾ ਤੈਨੂੰ। ਸਰਦਾਰ ਜੀ ਨੂੰ ਮਨਾਉਣਾ ਯਾਰ। ਵੀਰ ਮੰਨ ਗਿਆ ਸਾਡਾ, ਉਹ ਕਹਿੰਦਾ ਹੈ ਕਿ ਹੁਣ ਮੰਮਾ ਮੈਨੂੰ ਟੈਂਟ ਹਾਊਸ ਲਿਆ ਕੇ ਦੇਣਾ, ਮੈਂ ਬੜੇ ਦਿਨ ਦਾ ਮੰਗਦਾ ਪਿਆ।
ਰਮੂ, ਚਲਾ ਲਾ, ਚਲਾ ਲਾ,
ਹੁਣ ਮੰਨ ਗਿਆ ਨਾ ਤੂੰ?
ਚਲਾ ਫਿਰ, ਚਲਾ।
ਮੰਨ ਗਿਆ?
ਨਹੀਂ ਬੰਦਾ, ਕੈਮਰਾ ਬੰਦ ਕਰ। ਚਲਾ ਚਲਾ, ਪਹਿਲਾਂ ਤੂੰ ਚਲਾ।
ਜੋੜ ਆ ਜਾ। ਬੜੇ ਢੀਠ ਗੰਦੇ ਜਵਾਕ।
ਅੰਮੀ, ਵੇਖ ਕੇ ਮੈਂ ਸਹੀ ਕਰ ਦਿੱਤੀ। ਰਮੂ, ਚਲਾ ਚਲਾ।
ਹਾਏ ਨੀ, ਮੇਰੀ ਬਿੱਟੀ ਬੜੀ ਖੁਸ਼ ਹੋ ਗਈ ਹੈ,
ਲੈ ਰਮੂ, ਪ੍ਰੈਸ਼ਰ ਪਾ ਦਿੰਦੀ, ਉਹ ਫੇਰ ਐਵੇਂ ਬਣਨ ਲੱਗ ਪੈਂਦੇ। ਲਿਆ ਦੀ ਮੈਂ ਫਿਰ।
ਮੇਰੀ ਨੋਦੀ ਖੁਸ਼। ਚਲ ਚਲਾ ਲਓ ਵੀਰੂ। ਨੈਮੋ ਵੀਰੂ ਰੋਂਦਾ ਹੈ, ਉਹਨੂੰ ਵੀ ਚਲਾ ਲੈਣ ਦੋ।
ਮੰਮੀ, ਐਸੇ ਸਾਈਡ ਕਰਕੇ ਮਿਲਣਾ, ਮੈਂ ਚਲਾਉਂਗੀ ਦੀਦੀ।
ਹਾਂ, ਸ਼ੇਅਰ ਕਰੋਗੇ ਨਾ?
ਰਮੂ, ਬਣ ਗਿਆ ਸਹੀ।
ਹੁਣ ਵੀਰੂ ਨੂੰ ਦਿਖਾਓ, ਹੁਣ ਵੀਰੂ ਨਾਲ ਸ਼ੇਅਰ ਕਰੋ।
ਚਲੋ ਸ਼ੇਅਰ ਕਰੋ ਹੁਣ।
ਮੈਂ ਵੀ ਬੜੀ ਦੇਰ ਖੇਡਾਂਗਾ।
ਹਾਂ ਖੇਡ, ਚਲੋ ਚਲੋ। ਪਹਿਲੇ ਰੋ ਲਏ ਆ ਤੇ ਹੁਣ ਆਪੇ ਕਹਿ ਰਹੇ ਕਿ ਸ਼ੇਅਰ ਕੱਢ ਕੇ ਖੇਡ ਲਾਂਗੇ ਅਸੀਂ। ਕੀ ਫਾਇਦਾ ਉਹ, ਤੁਸੀਂ ਪਹਿਲਾਂ ਹੀ ਹੱਸ ਕੇ ਖੇਡ ਲਿਆ ਕਰੋ। ਜਲੂਸ ਕੱਢਦੇ ਹੋ ਕਿੱਡਾ ਤੁਸੀਂ।
ਮੈਂ ਡਬਲ ਡਬਲ ਬਣੀ ਜਾਂਦੇ ਆ। ਪਹਿਲਾਂ ਸਹੀ ਹੋ ਗਏ ਸੀ, ਫਿਰ ਡਬਲ ਡਬਲ ਬਣਨ ਲੱਗ ਪਏ।
ਹਾਂ, ਓਏ ਓਏ, ਕਿੰਨੇ ਸਿਆਣੇ ਨੇ। ਵੇਲੋ ਮੇਰਾ ਰਹਿਮ ਪੁੱਤ ਕੀ ਕਹਿੰਦਾ, ਮੰਮਾ ਦੋਰਾ ਪੈ ਗਿਆ।
ਉਹ ਲਾ ਦੇ ਫਿਰ।
ਕਿਹਨੂੰ ਦੋਰਾ ਪੈ ਗਿਆ?
ਮੈਨੂੰ।
ਮੈਨੂੰ ਦੋਰਾ ਪੈ।
ਆ ਲਾ ਦੇ ਯਾਰ ਡੋਰ।
ਇਹ ਨਹੀਂ ਕਹਿੰਦੀ ਮੇਰੇ ਪੈਰ 'ਚ ਡੋਰਾ ਪੈ ਗਈ ਹੈ, ਕਹਿੰਦੀ ਦੋਰਾ ਪੈ ਗਿਆ। ਸ਼ਾਬਾਸ਼ ਤੇਰੇ।
ਦੋਰਾ ਨਹੀਂ ਪਿਆ।
ਹਾਂ, ਕੀ ਪਿਆ ਹੈ?
ਪਾਗਲ ਆ ਤੁਸੀਂ।
ਕੌਣ ਪਾਗਲ ਹੋ? ਹਾਏ, ਤੁਸੀਂ ਉਹਦਾ ਖਰਾਬ ਕਰ ਦੋ।
ਆ ਲੈ, ਆ ਲਿਕੁਇਡ ਮੇਰੇ ਹੱਥ 'ਚ।
ਅੱਛਾ, ਦੋਰਾ ਨੂੰ ਉਤਾਰ ਲਓ ਹੁਣ, ਦੋਰਾ ਪੈ ਗਿਆ। ਪਗਲੀ ਮੇਰੀ। ਓਏ ਵੀਰ, ਇੱਧਰ ਆ। ਥੱਲੇ ਲਮਕਾਵਾਂ ਤੈਨੂੰ ਮੈਂ?
ਨੂੰ ਸਦੜਾ।
ਹਾਂ ਚੋਨੀ, ਫੇਂਕ ਦੋ ਨੀਚੇ, ਨੀਚੇ ਫੇਂਕ ਦੋ। ਫੇਂਕ ਦੇ ਸੋਹਣੀਏ, ਇਹਨੂੰ ਹੱਥ 'ਚ ਵੱਜ ਜੇਗੀ, ਤੇਰੀ ਸਮਝ ਨਹੀਂ ਆਉਂਦੀ ਤੈਨੂੰ। ਇਹ ਕਿੱਡਾ ਢੀਠ ਈ। ਹਾਂ ਜਾਓ ਫੈਂਕੋ। ਬਾਏ ਬਾਏ ਡੋਰਾ, ਡੋਰਾ ਪੈ ਗਿਆ। ਰਹਿਮ ਥੱਲੇ ਉੱਤਰ ਜਾਓ। ਫਤਿਹ ਤੂੰ ਹਟੇਂਗਾ ਤੇ ਉਹਨੇ ਵੀ ਹਟਣਾ ਹੈ। ਤੇ ਆ ਕੇ ਤੇ ਬਹਿ ਗਏ ਆ, ਪਰ ਇੱਥੇ ਵੀ ਠੰਡ ਬੜੀ ਲੱਗਦੀ ਪਈ। ਥੱਲੇ ਧੁੱਪ ਸੀਗੀ ਪਰ ਠੰਡ ਸੀਗੀ ਹਵਾ।
ਜਾ ਫਤਿਹ, ਇੱਧਰ ਆ। ਫਤਿਹ, ਇੱਧਰ ਆ।
ਹੁਣ ਉੱਤੇ ਆ ਕੇ ਮੰਜੇ ਤੇ ਬਹਿ ਗਏ ਆ।
ਸਟੋਰ 'ਚ ਜਾ, ਸਟੋਰ 'ਚ ਲਾਲ ਗੱਟੂ ਤੇ ਦੋ ਪਰੀਆਂ ਪਈਆਂ ਹੀ ਲੈ ਕੇ ਆ ਉੱਤੇ।
ਸਰਦਾਰ ਜੀ ਆ ਕੇ ਪੈ ਗਏ ਨੇ ਤੇ ਅਸੀਂ ਬਹਿ ਗਏ ਆ। ਓਏ, ਬੜੀ ਠੰਡੀ ਠੰਡੀ ਹਵਾ ਚੱਲ ਰਹੀ ਹੈ, ਧੁੱਪ ਗਾਇਬ ਹੋ ਗਈ ਸਾਡੇ ਛੱਤ ਤੇ ਆਣ ਤੇ।
ਸਟੋਰ 'ਚ ਪਿਆ ਹੀ ਮੰਜੇ ਤੇ ਲਾਲ ਗੱਟੂ, ਲਾਲ ਗੱਟੂ ਤੇ ਦੋ ਪਰੀਆਂ ਜਲਦੀ ਲੈ ਆ।
ਤੇ ਸਰਦਾਰ ਜੀ ਕਹਿੰਦੇ ਉਹ ਜਿਹੜੀ ਰਜਾਈ ਟੰਗੀ ਨਾ ਲਾਲ ਰੰਗ ਦੀ, ਇੱਥੇ ਦੇ ਦੇ, ਮੈਂ ਸੌਂ ਜਾ, ਮੈਨੂੰ ਠੰਡ ਲੱਗੀ ਜਾਂਦੀ।
ਭੱਜ ਗਏ, ਭੱਜ ਕੇ ਜਾ ਓਏ।
ਤੁਸੀਂ ਐਵੇਂ ਕਰੋ, ਕਮਰੇ 'ਚ ਜਾ ਕੇ ਰਜਾਈ ਲੈ ਕੇ ਸੌਂ ਜਾਓ। ਹੈਗਾ ਅੱਜ ਅਸੀਂ ਸਬਜ਼ੀ ਕੀ ਬਣਾਣੀ ਬਤਾਈ?
ਕੁਛ ਨਹੀਂ।
ਮੰਮੀ ਮੰਮੀ ਉਹ ਡੋਰਾ ਚਾਹੀ ਜਾਂਦੀ ਹੈ, ਖਿੱਚ ਕੇ ਵੇਖਾਂ।
ਅੱਜ ਹਮ ਕਿਆ ਲੈ ਕੇ ਆਏ हैं?
ਨਾ ਹੱਥ ਨਾਲ ਲਾ ਲਾ।
ਛੋਲੀਆ ਲੈ ਕੇ ਆਏ ਹਾਂ ਬਈ ਅਸੀਂ, ਛਿੱਲਿਆ ਹੋਇਆ ਛੋਲੀਆ।
ਆ ਰਹਿਣ ਦਾ ਕੋਈ ਖਿੱਚ ਪਿਆ।
ਤੇ ਅੱਜ ਛੋਲੀਆ ਤੇ ਪਨੀਰ ਦੀ ਸਬਜ਼ੀ ਬਣੇਗੀ। ਇਹ ਕੀ ਆ? ਮੈਂ ਤੈਨੂੰ ਕੁੱਟ ਦੇਣਾ। ਤੁਹਾਨੂੰ ਸਿਰਫ ਇੱਕ ਆਲੂ ਹੀ ਪਸੰਦ ਹੈ, ਹੈਨਾ?
ਮੈਂ ਨਹੀਂ ਖਾਣਾ
ਸਾਰਾ ਟਾਈਮ ਆਲੂ ਖਾਈ ਜਾਓ।
ਛੋਲੀਆ, ਮੈਂ ਨਹੀਂ ਛੋਲੀਆ ਸ਼ੂਲੀਆ ਖਾਣਾ।
ਐਡੀ ਸੋਹਣੀ ਸਬਜ਼ੀ ਲਿਆਂਦੀ ਆਪ ਸਹੀ ਨਹੀਂ।
ਆਏ ਨਹੀਂ, ਕਿੱਡੀ ਸੋਹਣੀ ਸਬਜ਼ੀ ਲਿਆਂਦੀ ਆਪ ਰੀਝ ਨਾਲ।
ਆਹ ਵੇ ਡੋਰ ਜਾਣ ਦੇ।
ਉਹ ਤਾਂ ਕਿਸੇ ਆਈ ਦੀ ਹੋਈ ਤਾਂ
ਮੇਰੇ ਸਰਦਾਰ ਜੀ ਰੀਝ ਨਾਲ ਏਡੀ ਸੋਹਣੀ ਸਬਜ਼ੀ ਲੈ ਕੇ ਆਏ, ਰੀਝ ਨਾਲ ਛੋਲੀਆਂ ਤੇ ਪਨੀਰ।
ਕਿਸੇ ਦੀ ਆਈ ਦੀ ਹੋਈ।
ਇੰਨੀ ਦੂਰੋਂ ਕਿੱਥੇ 25 ਕਿਲੋਮੀਟਰ ਦੂਰ ਜਾ ਕੇ ਅਸੀਂ ਛੋਲੀਆ ਲੈ ਕੇ ਆਏ, ਨਾਲੇ ਪਨੀਰ ਲੈ ਕੇ ਆਏ ਕਿ ਬਣਾਵਾਂਗੇ, ਤੇ ਕੁੜੀ ਨੇ ਐ ਕਰਕੇ ਸਾਰਤੀ।
ਹਾਂ। ਇਹਨਾਂ ਨੂੰ ਕਿ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ ਹੈ।
ਹੈਂ, ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਵੀ ਅਸੀਂ ਤੇ ਹੁਣ ਛੋਲੀਆ ਪਨੀਰ ਬਣਾਵਾਂਗੇ।
ਤੇ ਭਰਾ
ਤੁਸੀਂ ਵੀ ਦੱਸ ਦੇਣਾ ਕਿਹੜੀ ਸਬਜ਼ੀ ਬਣਾ ਰਹੇ ਹੋ ਤੇ ਸਬਜ਼ੀ ਕਿਹੜੀ ਤੋਂ ਤੁਹਾਡੇ ਬੱਚੇ ਮੂੰਹ ਬਣਾਉਂਦੇ ਨੇ।
ਅੱਖ ਲੱਗ ਗਈ, ਅੱਖ ਲੱਗ ਗਈ ਮੇਰੀ, ਅੱਖ ਲੱਗ ਗਈ।
ਤੇ ਸੌਂ ਜਾ ਰਜਾਈ ਲੈ ਕੇ ਤੂੰ ਵੀ ਯਾਰ, ਮੇਰੇ ਤੋਂ ਛੱਤ ਤੇ ਬੈਠਿਆ ਨਹੀਂ ਜਾ ਰਿਹਾ, ਮੈਂ ਥੱਲੇ ਚੱਲੀ ਹੁਣ।
ਮੈਂ ਤਾਂ ਆਪ ਚੱਲਿਆ ਥੱਲੇ, ਠੰਡ ਲੱਗੀ ਜਾਂਦੀ ਮੈਨੂੰ ਤਾਂ ਆਪ।
ਧੁੱਪ ਚਲੀ ਗਈ, ਸੱਚੀ ਬੜੀ ਠੰਡ ਲੱਗ ਰਹੀ ਹੈ।
ਲੈ ਮਰ ਜਾਈ ਸੁੱਤਾ ਥੱਲੇ।
ਫਰਿੱਜ ਤੇ ਆਪਣੇ ਪੇਟੀ ਤੇ ਪਿਆ, ਪੇਟੀ ਤੇ।
ਆ ਪਿਆ, ਪਿਆ, ਲੈ ਲਓ।
ਕੀ?
ਢੱਕਣ ਤੇ ਇੱਥੇ ਨਹੀਂ ਡਿੱਗਿਆ ਡੱਬੇ ਦਾ, ਇਹਦੇ ਵਿੱਚ ਹੀ ਆ।
ਆ ਵਿੱਚ ਸੀ ਇਹਦੇ ਹੀ।
ਚਲੋ ਬਈ ਆਪਾਂ ਚੱਲੀਏ ਥੱਲੇ।
ਉਹ ਸੁੱਟ ਤਾਂ ਰਹਿ ਬਣੇ ਕਿਤੇ ਯਾਰ, ਢੱਕਣ ਕੇ ਸੁੱਟਿਆ।
ਚੀਜ਼ ਪਹਿਲਾਂ ਬਾਅਦ ਚ ਆਂਦੀ, ਸੋਟਾ ਸਟਾਈਆ ਪਹਿਲਾਂ ਹੋ ਜਾਂਦਾ ਈ। ਚਲੋ ਜੀ ਆਪਾਂ ਚੱਲੀਏ ਥੱਲੇ ਚੱਲੀਏ, ਤੜਕਾ ਤੁੜਕਾ ਪੀਸੀਏ, ਪਿਆਜ਼ ਟਮਾਟਰ, ਉਹਦੇ ਬਾਅਦ ਤੜਕਾ ਲਾਈਏ, ਟਾਈਮ ਸਿਰ ਬਣਾਈਏ ਕਿਉਂਕਿ ਠੰਡ ਬੜੀ ਹੋਈ ਪਈ ਹੈ। ਫਿਰ ਟਿਕ ਜੀਏ ਬਿਸਤਰਿਆਂ 'ਚ। ਆ ਲੈ ਅਸੀਂ ਥੱਲੇ ਚੱਲੇ ਆਂ ਕਿ ਠੰਡ ਬੜੀ ਹੈ ਤੇ ਤੁਸੀਂ ਪਤੰਗਾਂ ਲੈ ਕੇ ਉੱਤੇ ਚੜ੍ਹ ਜਾਓ।
ਮੈਂ ਮੰਗਾਈ ਆ।
ਰਹਿਮ ਆਪਾਂ ਨੀਚੇ ਚੱਲੀਏ ਯਾਰ। ਰਹਿਮ ਤੇ ਸਟ੍ਰੋ ਨੂੰ ਚੂਸੀ ਜਾਂਦੀ ਹੈ ਸਰਫ ਵਾਲੀ, ਮੂੰਹ ਚ ਕੱਢ, ਇਹਨੇ ਤੇ ਕੰਮ ਉਹ ਕਰ ਦੇਣਾ ਹੈ। ਚੀਜ਼ ਹੁਣੇ ਹੁਣੇ ਆਈ ਨੂੰ ਮਿੰਟ ਨਹੀਂ ਹੋਇਆ ਤੇ ਉਹ ਖੋਲ ਖਲਈਆ ਕਰਕੇ ਵੀ ਬਹਿ ਗਏ ਨੇ। ਆ ਰਹਿਮ ਨੇ ਤੇ ਸਟ੍ਰੋ ਮੂੰਹ ਚ ਪਾ ਰੱਖੀ ਹੈ ਓਏ ਬਬਲਸ ਵਾਲੇ ਦੀ। ਚਲੋ ਜੀ ਚੱਲੀਏ ਥੱਲੇ, ਠੰਡ ਬੜੀ ਜ਼ਿਆਦਾ। ਆ ਜਾਓ ਕਿ ਨਹੀਂ ਜੀ ਕਰਦਾ? ਜੇਬਾਂ 'ਚ ਹੱਥ ਪਾਏ ਨੇ। ਅੱਜ ਵਿਆਹ ਪਤਾ ਨਹੀਂ ਕਿਹਦਾ ਸੀ ਗੁਰਦੁਆਰੇ, ਮੈਨੂੰ ਲੱਗਦਾ ਉਹੀ ਆਏ ਸੀ।
ਉਹੋ ਹੀ ਆਏ ਹੋਣਗੇ।
ਇਸ ਧੀ ਤੋਂ 5 ਮਿੰਟ ਪਹਿਲਾਂ ਮੈਂ ਇੱਕ ਗਲਾਸ ਪਾਣੀ ਮੰਗਿਆ ਸੀ, ਪਤੰਗਾਂ ਛੱਤ ਤੇ ਆ ਗਈਆਂ ਥੱਲੋਂ, ਬਟ ਮਾਂ ਵਾਸਤੇ ਇੱਕ ਗਲਾਸ ਪਾਣੀ ਨਹੀਂ ਆਇਆ।
ਓਏ
ਇੱਥੇ ਬਹਿ ਫਿਰ, ਬਹਿ ਬਹਿ। ਇੱਕ ਆ ਕੁੜੀ ਆ, ਏਕਮਦੀਪ ਸਭ ਤੋਂ ਵੱਡੀ ਸਿਆਣੀ ਧੀ ਹੈ।
ਚੱਲ ਆ ਜਾ। ਛੋੜ ਦੋ।
ਗਰਮਾ ਗਰਮ ਪਰਾਂਠੇ ਬਿਸਤਰਿਆਂ 'ਚ ਬਹਿ ਕੇ ਖਾਂਦੇ ਨੇ, ਪਰ ਗਲਾਸ ਪਾਣੀ ਮਾਂ ਨੂੰ ਨਹੀਂ ਦਿੰਦੇ।
ਗਾੜੀ। ਸ਼ਕਲ ਕੋ ਨਾਲ ਦੇਖੋ ਇਹਦੀ।
ਨਾ ਕਰ।
ਨਾ ਇਸ ਮੁੰਡੇ ਦੇ ਹੱਥ 'ਚ ਡੋਰਾ ਹੈ ਤੇ ਨਾ ਇਹਦੇ ਕੋਲ ਪਤੰਗ ਹੈ, ਫਿਰ ਵੀ ਐਵੇਂ ਐਕਸ਼ਨ ਕਰਦਾ ਪਿਆ, ਪਤਾ ਨਹੀਂ ਕਿਹਦੀ ਆਈਬੋ ਕਰਤੀ ਹੈ ਇਹਨੇ। ਹੈਂ ਵਿਖਾਈ ਦੁਬਾਰਾ ਕਰੀ। ਆਹ ਉਹਦੀ ਮੰਮੀ ਦੀ ਆਵਾਜ਼ ਵੀ ਪੈ ਗਈ, ਆ ਜਾ ਨਹੀਂ ਤੇ ਤੈਨੂੰ ਮੈਂ ਲੈਣ ਆਵਾਂ। ਆ ਗਈ ਮੰਮੀ ਦੀ ਆਵਾਜ਼ ਕਿ ਚੱਲ ਆ ਜਾ।
ਆ ਗਈ ਮੰਮੀ ਦੀ ਆਵਾਜ਼।
ਹੁਣ ਆਈਬੋ ਕਰੂਗੀ ਤੇਰੀ ਮੰਮੀ। ਚਲ ਆਈ ਆ।
ਕਰੂਗੀ ਹੁਣ ਤਾਈ ਤੇਰੀ। ਤਾਈ ਨੇ ਚੰਗੀ ਆਈ ਬੋ ਕਰਨੀ।
ਮੈਨੂੰ ਲੱਗਿਆ ਇਹਦੇ ਹੱਥ 'ਚ ਪਤੰਗ ਹੈ ਜਾਂ ਡੋਰਾ ਖਿੱਚੀ ਜਾਂਦਾ ਤੇ ਹੱਥ ਨਾਲ ਹੀ ਲੱਗੇ ਹੋਏ ਜੋਸ਼ 'ਚ। ਸਰਦਾਰ ਜੀ ਦੀ ਬਸੰਤ ਹੁਣੇ ਗਈ ਹੀ ਨਹੀਂ। ਅੱਜ ਵੀ ਉਹੀ ਕੱਲ ਵਾਲਾ ਚਾਅ ਵਿਖਾਈ ਜਾਂਦੇ ਨੇ ਕਿ ਕੱਲ ਦੋ ਕੱਟੀਆਂ, ਅੱਜ ਇੱਕ ਹੋਰ ਵਾਰੀ ਆਈ। ਆਏ ਹਾਏ, ਕੋਟ ਸ਼ੋਟ ਪਾ ਕੇ ਪਤੰਗਾਂ ਉੱਡਦੀਆਂ ਫਿਰਦੀਆਂ, ਫੇਰ ਹੀ ਉੱਡੂਗਾ।
ਪਰਾਂ ਜਾ ਅੱਗੋਂ ਫਿਰ, ਫੇਰ ਹੀ ਉੱਡੂਗਾ।
ਡੈਡੀ ਦੇ ਕੰਮ ਕੀ ਬਾਤ। ਡੈਡੀ ਉੱਧਰ ਹੀ ਵੇਖਿਆ ਹੁੰਦਾ, ਇੱਧਰ ਮੈਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਜੀ ਬੱਚਿਆਂ ਨੂੰ ਗਿਫਟ ਵੀ ਅਸੀਂ ਦੇਤਾ ਹੈ। ਹੁਣ ਪਤੰਗਬਾਜ਼ੀ ਫਿਰ ਸ਼ੁਰੂ ਹੋ ਗਈ ਹੈ ਤੇ ਮੈਂ ਤੇ ਜਾ ਕੇ ਠੰਡ 'ਚ ਸਬਜ਼ੀ ਬਣਾਵਾਂ।
ਬੜੀ ਠੰਡ, ਕੋਰਾ ਪੈਂਦਾ ਪਿਆ।
ਸੱਚੀ ਬਰਫ਼ ਵਾਲੀ ਠੰਡ ਲੱਗੀ ਜਾਂਦੀ, ਤੈਨੂੰ ਲੱਗਦੀ ਨਹੀਂ ਪਈ।
ਓ ਮੇਰੇ ਪਜਾਮੇ 'ਚ 5 ਰੁਪਏ ਨਿਕਲੇ ਨੇ ਮੰਮੀ, ਮੇਰੇ 5 ਰੁਪਏ ਨਿਕਲੇ ਮੇਰੇ ਪਜਾਮੇ 'ਚੋਂ।
ਕਈ ਕਈ ਦਿਨ ਨਹਾਉਂਦੇ ਨਹੀਂ ਤੇ ਇਹਨਾਂ ਨੂੰ ਠੰਡ ਕਾਹਤੋਂ ਲੱਗਣੀ। ਹਾਏ 5 ਰੁਪਏ ਹੋਰ ਵੇਖ, ਹੋਰ ਨਿਕਲਣਗੇ। ਓਏ ਆ ਵੇਖ ਲਓ, ਆ ਇਹਨਾਂ ਨੇ ਜਿਹੜਾ ਝੂਲਾ ਬਣਾਇਆ, ਵੱਜ ਜੂ ਤੁਹਾਡੇ ਦਾ।
ਰਮ
ਚਲੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਪਸੰਦ ਆਏ, ਲਾਈਕ ਕਰਨਾ ਬਣਦਾ ਹੈ ਔਰ ਵੀਡੀਓ ਪਸੰਦ ਆਏ ਤੇ ਸਬਸਕ੍ਰਾਈਬ ਕਰਨਾ ਵੀ ਬਣਦਾ ਹੈ। ਤੇ ਅੱਜ ਇਸੇ ਨਾਲ ਜੀ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ। ਨੈਮੋ ਬਾਏ, ਨੈਮੋ ਬਾਏ, ਨੈਮੋ ਬਾਏ। ਬੜੇ ਮਸਤ ਹੈ, ਬਾਏ।